ਜਿੱਥੋਂ ਮਰਜ਼ੀ ਬੰਗਾ ਚੜਵਾ ਲਈ, ਜਿੱਥੋਂ ਮਰਜ਼ੀ ਬੰਗਾ ਮਿੱਤਰਾਂ ਦਾ ਨਾਂ ਚੱਲਦਾ, ਯਾਰੀ ਯਾਰਾਂ ਦੀ ਕਿਤੇ ਅਜਮਾ ਲਈ। ਮੈਂ ਭਾਜੀ ਦਾ ਕਦੇ ਸਾਰੀ ਉਮਰ ਮੈਂ ਕਰਜ਼ਦਾਰ ਆ ਭਾਜੀ ਦਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਕਰਦਾ ਵੀ ਵੋਟ ਉਹ ਜਿਹੜੀ ਟੂ ਟੂ ਵਾਲੀ ਮਸ਼ੀਨ ਬਸ ਟੂ ਹੀ ਕਰਦੀ ਰਹੇ ਜੇ, ਠੀਕ ਹੈ? ਇੱਕ ਵਾਰੀ ਭਾਜੀ ਦੇ ਨਾਂ ਤੇ ਇੱਕ ਵਾਰੀ ਸਾਰੇ ਲਲਕਾਰਾ ਮਾਰਨਾ, ਇੱਕ ਦੋ ਤਿੰਨ। ਮੈਨੂੰ ਗਗਨ ਭਰਾ ਨੇ ਦੱਸਿਆ, ਕਹਿੰਦਾ ਵੀ ਭਾਜੀ ਉੱਥੇ ਸਾਰਿਆਂ ਨੂੰ ਵੇਖ ਰਹੇ ਹੋਣਗੇ ਤੁਹਾਡੇ ਵੱਲ, ਠੀਕ ਹੈ? Because ਭਾਜੀ ਦਾ ਜਿਹੜਾ ਚਿਹਰਾ ਉਹ ਤੁਹਾਡੇ ਐਸੀ ਉਂਗਲ ਦੱਬਿਓ ਵੀ ਪਤਾ ਲੱਗ ਜੇ। ਮੈਂ ਤਾਂ ਕਹਿੰਦਾ ਭਾਜੀ ਐਮਐਲਏ ਬਣਨ, ਇੱਕ ਵਾਰੀ ਇੱਕ ਵਾਰੀ ਹੂਟਿੰਗ ਕਰਦੇ ਭਾਜੀ ਦੇ ਨਾਂ ਤੇ ਪਲੀਜ਼।
ਬਹੁਤ ਬਹੁਤ ਧੰਨਵਾਦ mankirt ਜੀ। ਮੈਂ ਤੁਹਾਡੇ ਵਿੱਚ ਨੂੰ ਵਿੱਚ ਟਾਈਮ ਲੈਣਾ ਨਹੀਂ। ਦੇਖ ਰਹੇ ਜੀ ਨਾ, ਜਿੰਨੀ ਦੇਰ ਤੁਹਾਡਾ ਭਰਾ ਇੱਥੇ ਐਮਐਲਏ ਰਿਹਾ ਹੈ, ਇਹਨਾਂ ਦੀ ਤੂਤੀ ਬੋਲਦੀ ਸੀ। ਕੋਈ ਦੱਸੋ, ਤੂਤੀ ਬੋਲਦੀ ਸੀ ਤੁਹਾਡੀ? ਮੈਂ ਇੱਕ ਗੱਲ ਦੱਸਣਾ ਚਾਹੁੰਦਾ mankirt ਜੀ, ਮੇਰੇ ਨੌਜਵਾਨੋ ਸੁਣਿਓ ਜੇ ਧਿਆਨ ਨਾਲ। mankirt ਜੀ, ਤੁਹਾਨੂੰ ਬੜਾ ਫਖਰ ਹੋਊਗਾ। ਕਮੀ ਭਾਈ ਜੀ ਅੱਗੇ ਆਓ। ਤੁਹਾਨੂੰ ਬੜਾ ਫਖਰ ਹੋਊਗਾ mankirt ਜੀ, ਜਦੋਂ ਤੁਸੀਂ ਐਂਟਰੀ ਕੀਤੀ ਆ ਨਾ, ਜਦੋਂ ਮੈਂ ਐਮਐਲਏ ਸੀ, ਮੈਂ ਕਿਹਾ ਦੇਸ਼ ਦੇ ਲੋਕਾਂ ਨੂੰ ਸਾਡਾ ਇਤਿਹਾਸ ਪਤਾ ਲੱਗਣਾ ਚਾਹੀਦਾ ਏ। ਉਸ ਚੌਂਕ ਉੱਤੇ ਬਾਬਾ ਬਘੇਲ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ ਤੇ ਬਾਬਾ ਜੱਸਾ ਸਿੰਘ ਰਾਮਗੜੀਏ ਦੇ ਸੌ ਕਰੋੜ ਦੇ ਪਲਾਟ ਅੰਦਰ ਤਿੰਨਾਂ ਦੇ ਘੋੜੇ ਤੇ ਸਵਾਰ ਸੀਨਾ ਚੌੜੇ ਦੇ ਬੁੱਤ ਲੱਗੇ ਨੇ ਔਰ ਪੂਰਾ ਦੇਸ਼ ਦੇਖਦਾ ਏ, ਇਹ ਉਹ ਜਰਨੈਲ ਨੇ ਜਿਨ੍ਹਾਂ ਲਾਲ ਕਿਲੇ ਨੂੰ ਫਤਿਹ ਕੀਤਾ ਸੀਗਾ, ਜੱਸਾ ਸਿੰਘ ਆਹਲੂਵਾਲੀਆ ਤੇ ਜੱਸਾ ਸਿੰਘ ਰਾਮਗੜੀਆ, ਬਾਬਾ ਬਘੇਲ ਸਿੰਘ ਨੇ। ਦੇਖਦੇ ਨਾ ਤੁਸੀਂ, ਪੂਰੇ ਦੇਸ਼ ਨੂੰ ਪਤਾ ਲੱਗਦਾ ਨਾ ਤੇ ਨੂੰ ਫੱਟੇ ਚੱਕ ਦਿਓ ਜੇ, ਪਤਾ ਲੱਗ ਜਾਣਾ ਚਾਹੀਦਾ ਪੂਰੀ ਦਿੱਲੀ ਨੂੰ। ਜਦੋਂ ਰਾਜੌਰੀ ਗਾਰਡਨ ਦੇ ਸਾਡੇ ਵਿਸ਼ਨੂੰ ਗਾਰਡਨ ਖਿਆਲਾਂ ਦੇ ਮੁੰਡੇ ਕੁੜੀਆਂ ਤੈਅ ਕਰਦੇ ਨੇ ਤੇ ਫਿਰ ਹਿਮਾਲਿਆ ਪਹਾੜ ਨੂੰ ਵੀ ਧੱਕ ਕੇ ਲੈ ਜਾ ਸਕਦੇ ਆ, ਲੈ ਜਾ ਸਕਦੇ ਆ ਨਾ? ਪਹਿਲੀ ਵਾਰ ਹੋਇਆ ਕਿ ਰਾਜੌਰੀ ਗਾਰਡਨ ਦੀ ਇਸ ਜਨਤਾ ਨੇ ਆਮ ਆਦਮੀ ਪਾਰਟੀ ਜ਼ਮਾਨਤ ਜ਼ਬਤ ਕਰਾ ਕੇ ਮੈਨੂੰ ਐਮਐਲਏ ਬਣਾਇਆ, ਜ਼ਮਾਨਤ ਜ਼ਬਤ ਕਰਾ ਕੇ। ਔਰ ਅੱਜ ਦੀ ਜਿਹੜੀ ਜ਼ਮਾਨਤ ਜ਼ਬਤ ਹੋਣੀ ਸੀ, ਉਹਦੇ ਤੇ ਮੋਹਰ ਲੱਗੀ ਸੀ mankirt ਸਿੰਘ aulakh ਦੀ। ਹੁਣ ਇਹ ਸਿਰਸਾ ਭਰਾ ਨੂੰ ਜਿਤਾਵਾਂਗੇ, ਪੰਜ ਤਰੀਕ ਨੂੰ ਸਿਰਸਾ ਭਰਾ ਨੂੰ ਜਿਤਾਵਾਂਗੇ।